ਆਸਾ ਮਹੱਲਾ ਪੰਜਵਾ। ਪੁਰਖ ਪਤੇ ਭਗਵਾਨ।
ਹੇ ਸਾਰਿਆਂ ਪੁਰਖਾਂ ਦੇ ਪਤੇ ਪਤੀ, ਹੇ ਈਸ਼ਰ ਬ੍ਰਹਮ ਸਰਬ ਕਲਾ ਸਮਰੱਥ ਭਗਵਾਨ ਖਟ ਭਗਾ ਸੁਪੰਨ, ਧਰਮ ਸੁਜਸ ਵੈਰਾਗ ਪੁਨੇ ਸਰਜ ਸਰੇ ਵਿਗਿਆਨ, ਜੇ ਖਟ ਭਗਾ ਸੁਪੰਨ ਜੋ ਤਾਹਿ ਕਹਿਤ ਭਗਵਾਨ।
ਤਾ ਕੀ ਸਰਨ ਗਹੀ
ਤਿਸ ਆਪ ਕੀ ਮਹਾਰਾਜ ਮੈਂ ਸ਼ਰਨ ਗ੍ਰਹਿਣ ਕੀਤੀ ਹੈ।
ਨਿਰਭਉ ਭਏ ਪ੍ਰਾਨ।
ਹੇ ਮਹਾਰਾਜ, ਅਸੀਂ ਪ੍ਰਾਣ ਪਛਾਣ ਕਰਕੇ ਆਪ ਦੇ ਸਰੂਪ ਨੂੰ ਨਿਰਭਉ ਹੋ ਗਏ। ਹੇ ਪ੍ਰਾਣੀਓ, ਪ੍ਰਾਣਾ ਧਾਰਿਓ, ਨਿਰਭਉ ਹੋ ਗਏ ਸੰਸਾਰ ਵਿੱਚੋਂ।
ਚਿੰਤਾ ਸਗਲ ਲਹੀ।
ਜਿੰਨੀ ਚਿੰਤਾ ਸੀ ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਉਹ ਸਾਰੀ ਲਹਿ ਗਈ, ਨਿਵਰਤ ਹੋ ਗਈ ਹੈ। ਪ੍ਰਾਣ ਪਛਾਣਨਾ ਕਰੋ, ਰਾਰਾ ਵੱਖਰਾ ਹੈ, ਇਸ ਕਰਕੇ ਪਛਾਣਨਾ ਕਰੋ, ਨਿਰਭਉ ਹੋ ਗਏ ਹਾਂ।
ਮਾਤ ਪਿਤਾ ਸੁਤ ਮੀਤ ਸੁਰਜਨ,
ਉਹ ਮਾਤਾ ਪਿਤਾ ਤੇ ਮਿੱਤਰ ਸੁਰਜਨ ਪਿਆਰਾ ਹੈ।
ਇਸ਼ਟ ਬੰਧਪ ਜਾਣਿਆ।
ਇਸ਼ਟ ਪਿਆਰੇ ਸੰਬੰਧੀ ਦੇਵਤੇ ਆਦਿਕ ਲੋਕਾਂ ਨੂੰ ਮੰਨਦੇ ਹੁੰਦੇ ਆ, ਸੰਬੰਧੀ ਆਪਣਾ ਅਸੀਂ ਮਹਾਰਾਜ ਨੂੰ ਹੀ ਜਾਣਿਆ। ਸਾਡੇ ਮਾਤਾ ਵੀ ਭਾਨੀ ਜੀ ਵੀ, ਪਿਤਾ ਗੁਰੂ ਰਾਮਦਾਸ ਸਾਹਿਬ ਵੀ, ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਮਿੱਤਰ ਭਾਈ ਬੁੱਢਾ ਸਾਹਿਬ ਜੀ, ਸੁਰਜਨ ਪਿਆਰਾ, ਇਸ਼ਟ ਪਿਆਰਾ ਮਿੱਤਰ ਇੱਕੋ ਅਕਾਲ ਪੁਰਖ ਸੰਬੰਧੀ ਭਾਈ ਮਹਾਦੇਵ ਜੀ, ਸਾਰਿਆਂ ਥਾਂ ਵਾਹਿਗੁਰੂ ਨੇ ਅਸੀਂ ਜਾਣਨਾ ਕੀਤਾ ਹੈ। ਮਾਤ ਪਿਤਾ ਸੁਤ ਮੀਤ ਸੁਰਜਨ, ਮਾਤਾ ਖਿਮਾ ਰੂਪ, ਪਿਤਾ ਸੰਤੋਖ ਰੂਪ, ਪੁੱਤਰ ਗਿਆਨ ਰੂਪ, ਮਿੱਤਰ ਸਰਵਣ ਆਦਿਕ ਵਰਾ, ਮਿੱਤਰ ਸਤ ਸੰਤੋਖ ਆਦਿਕ, ਸੁਰਜਨ ਪਿਆਰੇ ਸਰਵਣ ਗਿਆਨ ਆਦਿਕ, ਇਸ਼ਟ ਪਿਆਰੇ ਜਿਹੜੇ ਹਨ, ਸੰਬੰਧੀ ਜਿਹੜੇ ਹਨ, ਮੰਨਣ ਆਦਿਕ, ਸਾਰਿਆਂ ਨੂੰ ਵਾਹਿਗੁਰੂ ਨੇ ਅਸੀਂ ਜਾਣਿਆ ਹੈ।
ਗਹਿ ਕੰਠ ਲਾਇਆ ਗੁਰ ਮਿਲਾਇਆ,
ਸਤਿਗੁਰੂ ਸਾਹਿਬ ਜੀ ਨੇ ਮਿਲਾ ਤੇ ਕਿਰਪਾ ਕਰਕੇ ਪਕੜ ਕੇ ਕੰਠ ਦੇ ਨਾਲ ਲਾ ਲਿਆ ਹੈ ਅਭੇਦ ਨਿਸ਼ਚੈ ਰੂਪ,
ਜਸ ਬਿਮਲ ਸੰਤ ਵਖਾਣਿਆ।
ਜਿਸ ਦਾ ਉਜਲ ਜਸ ਸੰਤਾਂ ਮਹਾਂਪੁਰਖਾਂ ਲਾਲਚ ਲਿਪਸਾ ਤੋਂ ਰਹਿਤ ਹੋ ਕੇ ਉਜਲ ਕਥਨ ਕੀਤਾ ਹੈ।
ਬੇਅੰਤ ਗੁਣ ਅਨੇਕ ਮਹਿਮਾ,
ਮਹਾਰਾਜ ਸਾਹਿਬ ਦੇ ਬੇਅੰਤ ਗੁਣ ਹਨ, ਸਰਬ ਪਾਲਕ ਸਰਬ ਘਾਲਕ ਸਰਬ ਕੋਪਨ ਕਾਲ, ਅਨੇਕ ਲੋਕ ਮਹਿਮਾ ਕਰ ਰਹੇ ਆ, ਮਹਿਮਾ ਦਾ ਅੰਤ ਨਹੀਂ ਹੈ।
ਕੀਮਤ ਕਛੂ ਨਾ ਜਾਏ ਕਹੀ।
ਕਿਸੇ ਪ੍ਰਕਾਰ ਕੀਮਤ ਮਹਾਰਾਜ ਸਾਹਿਬ ਦੀ ਕਥਨ ਨਹੀਂ ਕੀਤੀ ਜਾ ਸਕਦੀ।
ਪ੍ਰਭ ਏਕ ਅਨਕ ਅਲਖ ਠਾਕੁਰ,
ਇੱਕੋ ਹੀ ਪ੍ਰਭੂ ਅਨੇਕਾਂ ਵਿੱਚ ਹੈ, ਅਲੱਖ ਅਸੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ, ਮਾਇਆ ਵਰਤੀ ਕਰਕੇ ਸਾਰਿਆਂ ਦਾ ਠਾਕੁਰ ਸੁਆਮੀ ਹੈ, ਉਤਪਤੀ ਪਾਲਣਾ ਲੈਤਾ ਕਰਨ ਵਾਲਾ।
ਓਟ ਨਾਨਕ ਤਿਸ ਗਹੀ।
ਉਸ ਵਾਹਿਗੁਰੂ ਦੀ ਸਤਿਗੁਰੂ ਸਾਹਿਬ ਜੀ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਓਟ ਗ੍ਰਹਿਣ ਕੀਤੀ ਹੈ ਟੇਕ।
ਅੰਮ੍ਰਿਤ ਬਨ ਸੰਸਾਰ।
ਇਹ ਜਿਹੜਾ ਸਾਰਾ ਸੰਸਾਰ ਹੈ ਬਿਉ ਦਾ ਬਣ ਸੀ ਸਾਧ ਸੰਗਤ ਜੀ। ਸੋ ਸੱਚੇ ਪਾਤਸ਼ਾਹ ਸਹਾਈ ਆਪ ਭਏ, ਜਦੋਂ ਆਪ ਸਹਾਇਕ ਹੋਏ, ਇਹ ਜਿਨ ਜਵਾਲਾ ਜਗ ਜਾਰਿਆ ਸੋ ਜਨ ਕੇ ਉਦਕ ਸਮਾਨ। ਜਿਸ ਮਾਇਆ ਰੂਪੀ ਬਣ ਨੇ, ਕਾਮ ਕ੍ਰੋਧ ਰੂਪੀ ਬਣਾ ਨੇ ਸਾਰੇ ਸੰਸਾਰ ਨੂੰ ਸਾੜ ਦਿੱਤਾ ਸੀ, ਉਹ ਮਾਇਆ ਬਿਖਤ ਅੰਮ੍ਰਿਤ ਬਣ ਗਈ, ਸੁਖ ਰੂਪ ਇਹ ਸੰਸਾਰ ਰੂਪੀ ਬਣ ਬਣ ਗਿਆ। ਸਾਰਾ ਸੰਸਾਰ ਜਿਹੜਾ ਸੀ ਦੁਖਦਾਇਕ ਬਣ, ਇਹ ਅੰਮ੍ਰਿਤ ਰੂਪ ਆਨੰਦ ਰੂਪ ਸਾਨੂੰ ਪ੍ਰਾਪਤ ਹੋ ਗਿਆ। ਮੁਕਤ ਦੇਣ ਵਾਲਾ ਗਿਆਨ ਸਰੂਪ ਮੁਕਤ ਰੂਪ ਇਹ ਆਨੰਦ ਰੂਪ ਬਣ ਪ੍ਰਾਪਤ ਹੋ ਗਿਆ ਸੰਸਾਰ ਸਾਰਾ।
ਸਹਾਈ ਆਪ ਭਏ।
ਜਦੋਂ ਆਪ ਵਾਹਿਗੁਰੂ ਜੀ ਸਹਾਈ ਹੋਏ, ਉਲਟ ਕੇ ਸਾਰੇ ਜਮ ਕੇ ਉਲਟ ਭਏ ਹੈ ਰਾਮ, ਦੁਖ ਮਿਲਤੇ ਬਿਨਸੇ ਸੋ ਕੀਓ ਬਸਰਾਮ।
ਰਾਮ ਨਾਮ ਔਰ ਹਾਰ।
ਅੰਮ੍ਰਿਤ ਨਾਮ ਰੂਪੀ ਬਗੀਚਾ ਇਹ ਸਾਰੇ ਸੰਸਾਰ ਦੇ ਅੰਦਰ ਜੇਤਾ ਸੁਣਨਾ ਤੇਤਾ ਨਾਮ, ਜੇਤਾ ਪੇਖਣ ਤੇਤਾ ਧਿਆਨ, ਜੇਤਾ ਬੋਲਣ ਤੇਤਾ ਗਿਆਨ, ਇਹ ਅੰਮ੍ਰਿਤ ਰੂਪ ਬਣ ਗਿਆ ਇਹ ਸਾਰਾ ਸੰਸਾਰ ਜਦੋਂ ਆਪ ਵਾਹਿਗੁਰੂ ਜੀ ਸਹਾਇਕ ਹੋ ਗਏ।
ਰਾਮ ਨਾਮ ਔਰ ਹਾਰ।
ਰਾਮ ਪਰਮੇਸ਼ਰ ਦੇ ਨਾਮ ਦਾ ਹਿਰਦੇ 'ਚ ਹਾਰ ਪਹਿਰ ਲਿਆ ਸਵਾਸਾ ਰੂਪੀ ਤਾਗੇ 'ਚ।
ਬਿਖ ਕੇ ਦਿਵਸ ਗਏ।
ਜਿਹੜੇ ਵਿਆਹ ਦੇ ਦਿਨ ਸੀ ਨਾ, ਦੁੱਖ ਦੇਣ ਵਾਲੇ, ਜਮਾਂ ਵਾਲੇ ਤੇ ਬਿਖ ਵਿਸ਼ਿਆਂ ਵਾਲੇ ਦਿਨ ਦੁਖਦਾਇਕ ਸਭ ਚਲੇ ਗਏ। ਗਤ ਭਰਮ
ਗਤ ਭਰਮ ਮੋਹ ਵਿਕਾਰ ਬਿਨਸੇ।
ਗਤ ਨਾਸ ਹੋ ਗਿਆ ਭਰਮ ਵੀ ਅਤੇ ਮੋਹ ਵੀ ਤੇ ਵਿਕਾਰ ਆਦਿਕ ਸਭ ਨਾਸ ਹੋ ਗਏ।
ਜੋਨ ਆਵਣ ਸਭ ਰਹੇ।
ਜਿਹੜਾ ਜੂਨਾਂ 'ਚ ਸਾਰੀਆਂ ਚਾਹੁੰਦਾ ਸੀ ਨਾ, ਚੁਰਾਸੀ ਲੱਖ ਜੂਨਾਂ, ਇਹਨਾਂ ਸਾਰੀਆਂ ਤੋਂ ਰਹਿਤ ਹੋ ਗਏ, ਮੁਕਤ ਹੋ ਗਏ।
ਅਗਨ ਸਾਗਰ ਭਏ ਸੀਤਲ।
ਇਹ ਅੱਗ ਦਾ ਸਮੁੰਦਰ ਸੀ ਸੰਸਾਰ ਜੀ, ਈਰਖਾ ਦੀ ਅੱਗ ਸੀ, ਕ੍ਰੋਧ ਦੀ ਅੱਗ ਸੀ, ਤ੍ਰਿਸ਼ਨਾ ਦੀ ਅੱਗ ਸੀ। ਇਸ ਇਸ ਤੋਂ ਅੱਗ ਦਾ ਕਾਲ ਰੂਪੀ ਅੱਗ ਦਾ ਸਮੁੰਦਰ ਸੀ ਸੰਸਾਰ। ਇਹ ਸੀਤਲ ਠੰਡਾ ਹੋ ਗਿਆ। ਜਿਨ ਜਵਾਲਾ ਜਗ ਜਾਰਸ ਜਨ ਕੇ ਉਦਕ ਸਮਾਨ। ਜਿਸ ਕਾਲ ਨੇ ਕੁੱਲ ਦੁਨੀਆ ਨੂੰ ਖਾਧਾ ਸੀ, ਉਹ ਕਾਲ ਸੇਵਾਦਾਰ ਬਣ ਗਿਆ। ਜਿਸ ਕਾਲੈ ਕਵਲ ਨਿਰੰਜਨ ਜਾਣੈ, ਕੌਲ ਤੋਂ ਨਿਰਲੇਪ ਹੋ ਕੇ ਕਵਲ ਵਾਂਗੂ ਨਿਰੰਜਨ ਨੂੰ ਜਾਣ ਕੇ ਕਾਲ ਹੁਣ ਪੋ ਨਹੀਂ ਸਕਦਾ, ਕਾਲ ਦੀ ਬੁਰਕੀ ਕਰ ਲਈ। ਇਹ ਅੱਗ ਦਾ ਸਮੁੰਦਰ ਜਿਹੜਾ ਸੀ ਉਹ ਸੀਤਲ ਹੋ ਗਿਆ ਦੁਖਦਾਇਕ। ਅਗਨ ਅਗਨ ਸਾਗਰ ਭਏ ਸੀਤਲ,
ਸਾ ਅਗਨ ਸਾਗਰ ਭਏ ਸੀਤਲ।
ਜਿਸ ਵਿੱਚ ਕਾਮ ਦੀ ਕ੍ਰੋਧ ਦੀ ਅੱਗ ਸੀ ਉਹ ਸੀਤਲ ਹੋ ਕੇ ਸਮਤਾ ਬਿਰਤੀ ਆ ਗਈ।
ਸਾਧ ਆਂਚਲ ਗਹਿ ਰਹੇ।
ਜਦੋਂ ਦੇ ਸਾਧ ਸਤਿਗੁਰੂ ਨਾਨਕ ਦੇਵ ਦੀ ਸ਼ਰਨ ਰੂਪੀ ਪੱਲੇ ਨੂੰ, ਉਪਦੇਸ਼ ਰੂਪੀ ਪੱਲੇ ਨੂੰ ਪਕੜ ਰਹੇ ਹਾਂ,
ਗੋਵਿੰਦ ਗੋਪਾਲ ਦਇਆਲ ਸਮਰਥ।
ਉਹ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਹੈ, ਦਇਆ ਦਾ ਘਰ ਹੈ, ਸਮਿਰਥ ਸਾਰੀ ਸ਼ਕਤੀ ਵਾਲਾ ਹੈ।
ਬੋਲ ਸਾਧੂ ਹਰ ਜੈ ਜੈ।
ਉਸ ਹਰੀ ਦੀ ਸਾਧੂ ਜੈ ਜੈਕਾਰ ਬੋਲ ਰਹੇ ਹੈ। ਤੁਸੀਂ ਵੀ ਬੋਲਣਾ ਕਰੋ ਸੰਤਾਂ ਨਾਲ ਮਿਲ ਕੇ, ਹਰੀ ਦਾ ਜੈ ਜੈਕਾਰ ਹੀ ਹੈ ਸਦਾ।
ਨਾਨਕ ਨਾਮ ਧਿਆਏ ਪੂਰਨ।
ਸਤਿਗੁਰੂ ਜੀ ਕਹਿੰਦੇ ਨੇ ਪੂਰਨ ਪਰਮੇਸ਼ਰ ਦੇ ਨਾਮ ਨੂੰ ਭਾਈ ਧਿਆਣਾ ਕਰੀਏ।
ਸਾਧ ਸੰਗ ਪਾਈ ਪਰਮ ਗਤੇ।
ਇਸ ਪ੍ਰਕਾਰ ਪਰਮ ਗਤੀ ਕੈਵਲ ਮੁਕਤੀ ਸਾਧ ਸੰਗਤ ਕਰਕੇ ਪ੍ਰਾਪਤ ਕੀਤੀ ਹੈ।
ਜਹ ਦੇਖੋ ਤਹ ਸੰਗ।
ਹੁਣ ਐਸੀ ਪਰਮ ਗਤੀ ਪ੍ਰਾਪਤ ਜਿੱਥੇ ਵੀ ਵੇਖਦੇ ਹਾਂ ਉੱਥੇ ਨਾਲ ਹੀ ਹਰ ਵਕਤ ਅੰਗ ਸੰਗ ਹੈ।
ਏਕੋ ਰਵ ਰਹਿਆ।
ਜਿੰਨੇ ਜੜ ਆਦਿਕ ਬ੍ਰਹਮੰਡ ਖੰਡ ਹੈ, ਸਾਰਿਆਂ 'ਚ ਇੱਕੋ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਘਟ ਘਟ ਵਾਸੀ ਆਪ।
ਚਾਰ ਖਾਣੀਆਂ ਦੇ ਘਟਾਂ 'ਚ ਵਸਣ ਵਾਲਾ ਵੀ ਆਪ ਹੈ।
ਬਿਰਲੇ ਕਿਨੈ ਲਹਿਆ।
ਕਿਸੇ ਕਿਸੇ ਬਿਰਲੇ ਮਹਾਂਪੁਰਖ ਨੂੰ ਉਸ ਰੂਪ ਨੂੰ ਲਖਿਆ ਹੈ।
ਜਲ ਥਲ ਮਹੀਅਲ ਪੂਰ ਪੂਰਨ।
ਉਹ ਤਾਂ ਜਲਾਂ ਵਿੱਚ ਵੀ, ਥਲਾਂ 'ਚ ਵੀ, ਪ੍ਰਿਥਵੀ 'ਚ ਵੀ, ਆਕਾਸ਼ 'ਚ ਵੀ ਪੂਰਨ ਹੈ, ਆਕਾਸ਼ ਦੀ ਨਿਆਈ ਅਤੇ ਪੂਰਤੀ ਕਰਨ ਵਾਲਾ ਸਾਰਿਆਂ ਦੇ ਸਦ ਹੀ ਸਦ ਪੇਟ ਕੋ ਪੋਖਣ ਹਾਰਾ।
ਕੀਟ ਹਸਤ ਸਮਾਨਿਆ।
ਕੀੜੇ 'ਚ ਵੀ, ਹਾਥੀ 'ਚ ਵੀ ਇੱਕੋ ਜਿਹਾ ਸਮਾਇਆ ਹੋਇਆ ਹੈ। ਇਹਦੇ ਉੱਤੇ ਸਵਾਲ ਲੋਕ ਕਰ ਲਏ, ਜੇ ਕੀੜੀ ਦਾ ਜਿਹੜੀ ਜੋਤ ਹੈ ਜੇ ਉਹ ਹਾਥੀ 'ਚ ਪਾ ਦਈਏ ਤਾਂ ਮਾਰੇ ਕਿਸੇ ਕੋਨੇ 'ਚ ਹੀ ਪਈ ਰਹੂਗੀ, ਤੇ ਜੇ ਹਾਥੀ ਦੀ ਜੋਤ ਕੀੜੀ 'ਚ ਪਾ ਦਈਏ ਤਾਂ ਉਹਦੇ ਵਾਲੇ ਲਮਕਦੀ ਫਿਰੂਗੀ। ਇਹ ਗੱਲ ਨਹੀਂ ਹੈ। ਇਹ ਤਾਂ ਨਿਆਇਕਾਂ ਦਾ ਮਤ ਹੈ ਵੀ ਦੀਵਾ ਜਗਾ ਦਈਏ, ਇੱਕ ਦੇਸੀ ਜਿਹੜਾ ਦੀਵਾ ਹੈ ਉਹ ਕਹਿੰਦੇ ਆ ਨੇ ਜਿੱਡੇ ਮਕਾਨ ਜਗਾ ਦਈਏ ਓਡਾ ਮਕਾਨ 'ਚ ਪ੍ਰਤੀਤ ਹੁੰਦਾ ਚਾਨਣ, ਪਰ ਦੇਸੀ ਦੀਵਾ ਇੱਕ ਥਾਂ ਹੁੰਦਾ ਨਾ ਟਿਕਿਆ ਹੋਇਆ, ਇਉਂ ਇੱਕ ਦੇਸੀ ਨਹੀਂ ਉਹ ਪਰਮੇਸ਼ਰ। ਇਹ ਜਿਸ ਤਰ੍ਹਾਂ ਇਹਦੇ ਤੋਂ ਦ੍ਰਿਸ਼ਟਾਂਤ ਇਹ ਹੈ, ਜਦੋਂ ਮਕਾਨ ਵਲੀਏ ਹੈ ਤਾਂ ਆਕਾਰ ਸਾਰੇ ਇੱਕੋ ਹੀ, ਜੇ ਤਾਂ ਦੋ ਫੁੱਟ ਦਾ ਮਕਾਨ ਵਾਲੀਏ ਦੋ ਫੁੱਟ ਦੇ ਅੰਦਰ ਘੇਰਾ ਆਕਾਸ਼ ਦਾ ਆ ਜਾਂਦਾ, ਤੇ ਜੇ ਚਾਰ ਫੁੱਟ ਦਾ ਵਾਲੀਏ ਚਾਰ ਫੁੱਟ ਦਾ, ਜੇ ਵੱਡਾ ਵਾਲੀਏ ਤੇ ਵੱਡਾ, ਉਹ ਜਿੱਡਾ ਜਿੱਡਾ ਉਹਦੇ ਨਾਲੇ ਕੰਧਾਂ ਕੱਢ ਲਈਏ ਓਡਾ ਕੁ ਉਹਦੇ ਅੰਦਰ ਆਕਾਸ਼ ਆ ਜਾਂਦਾ, ਬਾਕੀ ਮਹਾਕਾਸ਼ ਪਿਆ ਰਹਿੰਦਾ। ਇਸੇ ਪ੍ਰਕਾਰ ਸੰਤਾਂ ਮਹਾਂਪੁਰਖਾਂ ਦਾ ਪਿਆਰਿਆਂ ਦਾ ਇਹੋ ਹੀ ਨਿਯਮ ਹੈ, ਇਹੋ ਹੀ ਉਹਨਾਂ ਦਾ ਨਿਸ਼ਚਾ ਹੈ ਕਿ ਚੇਤਨ ਸਾਰਿਆਂ 'ਚ ਸਮਾਇਆ ਹੋਇਆ ਹੈ। ਜਿਹਦਾ ਕੋਈ ਆਕਾਰ ਹੁੰਦਾ ਹੈ ਉਹਦੇ ਚੇਤਨ ਓਡਾ ਆਇਆ ਪ੍ਰਤੀਤ ਹੁੰਦਾ, ਵਾਸਤਵ ਕੈਦੀ ਨਹੀਂ ਹੈ। ਹਾਥੀ 'ਚ ਓਡਾ ਪ੍ਰਤੀਤ ਹੁੰਦਾ ਹੈ ਅਤੇ ਕੀੜੀ 'ਚ ਓਡਾ ਹੀ ਪ੍ਰਤੀਤ ਹੁੰਦਾ ਹੈ, ਉਹ ਇੱਕ ਰਸ ਹੋਇਆ ਆਕਾਸ਼ ਵਾਂਗੂ, ਉਹਦੇ ਛੋਟਾ ਪੁਣਾ ਤੇ ਵੱਡਾ ਪੁਣਾ ਨਹੀਂ ਕਿਹਾ ਜਾ ਸਕਦਾ। ਕਿਉਂ ਕੀੜੀ ਵਿੱਚ ਤੇ ਹਾਥੀ ਵਿੱਚ ਇੱਕੋ ਜਿਹਾ ਸਮਾਇਆ ਹੋਇਆ ਹੈ। ਕੀੜੀ ਦੀ ਨਿਆਈ ਜੇ ਲਗਭਗ ਜੀਵ ਹੈ, ਹਾਥੀ ਨੇ ਈਸ਼ਵਰ, ਸਾਰਿਆਂ ਜੋਤੀ ਸਰੂਪ ਇੱਕੋ ਜਿਹਾ ਸਮਾਇਆ ਹੋਇਆ ਹੈ।
ਆਦਿ ਅੰਤੇ ਮਧ ਸੋਈ।
ਸਾਰੇ ਜਗ ਦੇ ਆਦਿ ਵਿੱਚ ਵੀ ਹੈ, ਅੰਤ ਵਿੱਚ ਵੀ ਹੋਵੇਗਾ, ਮੱਧ ਵਿੱਚ ਵੀ ਹੈ, ਅੰਤ ਨੂੰ ਵੀ ਉਹੀ ਹੋਵੇਗਾ।
ਗੁਰ ਪ੍ਰਸਾਦੀ ਜਾਣਿਆ।
ਆਦਿ ਚ ਅਧਿਸ਼ਟਾਨ ਰੂਪ ਹੈ, ਅੰਤ ਚ ਸਿਧਾਂਤ ਰੂਪ ਹੋਵੇਗਾ, ਮੱਧ ਚ ਵਿਆਪਕ ਰੂਪ ਹੈ ਸੋਈ। ਇਹ ਗੁਰਾਂ ਦੀ ਕਿਰਪਾ ਕਰਕੇ ਜਾਣਿਆ ਹੈ।
ਬ੍ਰਹਮ ਪਸਰਿਆ ਬ੍ਰਹਮ ਲੀਲਾ।
ਬ੍ਰਹਮ ਆਤਮਾ ਹੀ ਸਾਰੇ ਫੈਲਿਆ ਹੋਇਆ ਹੈ, ਸਾਰੀ ਖੇਲ ਜਿਹੜੀ ਲੀਲਾ ਕੌਂਤਕ ਹੈ ਬ੍ਰਹਮ ਦਾ ਹੀ ਹੈ।
ਗੋਬਿੰਦ ਗੁਣ ਨਿਧ ਜਨ ਕਹਿਆ।
ਜਨਾਂ ਤਾਂ ਗੋਬਿੰਦ ਗੁਣਾਂ ਦਾ ਸਮੁੰਦਰ ਹੈ, ਇਸ ਪ੍ਰਕਾਰ ਕਥਨ ਕੀਤਾ ਹੈ।
ਸਿਮਰ ਸੁਆਮੀ ਅੰਤਰ ਜਾਮੀ।
ਉਹ Simran ਕਰਦੇ ਰਹਿੰਦੇ ਮਾਲਕ ਅੰਤਰਜਾਮੀ ਦਾ, ਪ੍ਰੇਰਕ ਦਾ।
ਹਰ ਏਕ ਨਾਨਕ ਰਵ ਰਹਿਆ।
ਇੱਕੋ ਹੀ ਪਰਮੇਸ਼ਰ ਸਾਰੇ ਵਿਆਪਕ ਹੋ ਰਿਹਾ ਹੈ, ਉਹਨਾਂ ਨੂੰ ਸੁਖਿਆਤ ਹੋ ਗਿਆ ਹੈ।
ਦਿਨ ਰੈਣ ਸੁਹਾਵੜੀ ਆਈ।
ਉਹਨਾਂ ਦਾ ਦਿਨ ਵੀ ਸਾਧ ਸੰਗਤ ਜੀ ਸੋਭਨੀਕ ਹੈ ਅਤੇ ਰਾਤ ਵੀ ਬੜੀ ਸੋਭਨੀਕ ਆਈ ਹੈ।
ਸਿਮਰਤ ਨਾਮ ਹਰੇ।
ਜਦੋਂ ਪਰਮੇਸ਼ਰ ਦੇ ਨਾਮ ਦਾ Simran ਕਰਦੇ ਹੇ ਹਰੇ ਇਸ ਤਰ੍ਹਾਂ ਉਚਾਰਦੇ ਹਨ, ਦਿਨ ਉਹਨਾਂ ਦੀ ਗਿਆਨ ਅਵਸਥਾ ਜਿਹੜੀ ਹੈ ਤੇ ਅਵਸਥਾ ਪ੍ਰੇਮ ਵਾਲੀ ਅਵਸਥਾ ਜਿਹੜੀ ਜਗਿਆਸਾ ਬਣੇ ਦੀ ਸੁਹਾਵੜੀ ਆਈ ਹੈ। ਸਿਮਰਦੇ ਪਰਮੇਸ਼ਰ ਦੇ ਨਾਮ ਨੂੰ ਹਰੀ ਦੇ ਨੂੰ ਜਪਦੇ ਹਨ। ਜੋ
ਚਰਨ ਕਮਲ ਸੰਗ ਪ੍ਰੀਤ।
ਮਹਾਰਾਜ ਦੇ ਪਵਿੱਤਰ ਜੋ ਚਰਨ ਪੂਜਨੀ ਕਵਲਵਤ ਪ੍ਰਕਾਸ਼ ਮੈਂ ਉਹਦੇ ਨਾਲ ਪ੍ਰੀਤੀ ਹੈ।
ਕਲਮਲ ਪਾਪ ਟਰੇ।
ਉਹਨਾਂ ਦੇ ਕਲਵਰਾਟ ਪਾਉਣ ਵਾਲੇ ਕਲਯੁਗ ਦੇ ਮੈਲ ਰੂਪ ਪਾਪ, ਕਲਾ ਲੜਾਈ ਕਰਨ ਵਾਲੇ ਮੈਲ ਰੂਪ ਪਾਪ ਸਾਰੇ ਉਹਨਾਂ ਨੇ ਟਲ ਗਏ। ਕਲਮਲ ਚਾਰ ਪ੍ਰਕਾਰ ਦੇ ਕਿਲਵਿਖ ਤੇ ਪਾਪ ਜਿਹੜੇ ਚੋਰੀ ਆਦਿਕ ਸ਼ਰਾਬ ਪੀਣੀ ਇਹ ਸਭ ਨਿਵਰਤ ਹੋ ਗਏ ਉਹਨਾਂ ਦੇ।
ਦੂਖ ਭੂਖ ਦਾਰਿਦਰ ਨਾਠੇ।
ਉਹਨਾਂ ਦਾ ਜੰਮਣ ਮਰਨ ਦਾ ਦੁੱਖ, ਆਸਾ ਦੀਆਂ ਭੁੱਖਾਂ, ਅਵਿਦਿਆ ਦੇ ਦਲਿੱਦਰ ਆਦਿਕ ਸਭ ਨੱਠ ਗਏ, ਢੀਠ ਪੁਣੇ ਆਦਿਕ।
ਪ੍ਰਗਟ ਮਗ ਦਿਖਾਇਆ।
ਪ੍ਰਗਟ ਗਿਆਨ ਦਾ ਮਾਰਗ ਸੱਚੇ ਪਾਤਸ਼ਾਹ ਨੂੰ ਦਿਖਾ ਦਿੱਤਾ ਸੁਖਿਆਤ ਕਰਕੇ।
ਮਿਲ ਸਾਧ ਸੰਗੇ ਨਾਮ ਰੰਗੇ।
ਜਿਹੜੇ ਸਾਧ ਸੰਗਤ ਨਾਲ ਮਿਲੇ ਆ, ਨਾਮ ਵਿੱਚ ਰੰਗੇ ਗਏ ਚਿੱਤ ਜਿਨ੍ਹਾਂ ਦੇ,
ਮਨ ਲੋੜੀਂਦਾ ਪਾਇਆ।
ਜੋ ਪਰਮੇਸ਼ਰ ਮਨ 'ਚ ਚਾਹੀਦਾ ਸੀ ਉਹ ਲੋੜੀਂਦਾ ਸਾਰਿਆਂ ਦੇ ਮਨਾਂ ਨੂੰ ਦੇਖਣ ਵਾਲਾ ਦ੍ਰਿਸ਼ਟਾ ਰੂਪ ਬ੍ਰਹਮ ਸਾਰਿਆਂ ਦੇ ਅੰਦਰ ਲੋੜੀਂਦਰਾ ਸਾਜਨ ਮੇਰਾ, ਉਹ ਲੋੜੀਂਦਾ ਦੇਖਣ ਵਾਲਾ ਸਾਰਿਆਂ ਦੀ ਅੱਖਾਂ ਅੱਖੀਂ ਲੋੜੀ ਨਾ ਲਹਾਂ ਹਉ ਚੱਲ ਲੰਗਾ ਕਿਤ। ਸੋ ਇਸ ਪ੍ਰਕਾਰ ਸਾਰਿਆਂ ਨੂੰ ਵੇਖਣ ਵਾਲਾ ਵੀ ਜਿਹੜਾ ਹੈ ਤੇ ਮਨ 'ਚ ਲੋੜੀਂਦਾ ਚਾਹੀਦਾ ਸੀ ਜਿਹੜਾ ਉਹ ਸਰੂਪ ਪਾ ਲਿਆ।
ਹਰ ਦੇਖ ਦਰਸ਼ਨ ਇਛ ਪੁੰਨੀ।
ਹਰੀ ਅਕਾਲ ਪੁਰਖ ਦੇ ਦਰਸ਼ਨ ਵੇਖ ਕੇ ਇੱਛਾ ਸਾਰੀਆਂ ਪੂਰੀਆਂ ਹੋ ਗਈਆਂ।
ਕੁਲ ਸੰਬੂਹਾ ਸਭ ਤਰੇ।
ਉਸ ਭਗਤ ਦੀਆਂ ਇੱਛਾ ਵੀ ਪੂਰੀਆਂ ਹੋ ਗਈਆਂ ਜੇ ਦਰਸ਼ਨ ਕਰ ਲਏ, ਉਹਨਾਂ ਦੀਆਂ ਸਾਰੀਆਂ ਕੁਲਾਂ ਵੀ ਤਰ ਗਈਆਂ, ਨਿਹਾਲ ਹੋ ਗਈਆਂ। ਦੈਵੀ ਸੰਪਦਾ ਜਿੰਨੀ ਸੀ ਆਸਰੀ ਸੰਪਦਾ ਦਵਾਈ ਹੋਈ ਕੋਲੋਂ ਉਹ ਸਾਰੀ ਤਰ ਗਈ, ਮੁਕਤ ਹੋ ਗਈ।
ਦਿਨ ਸਰੈਣ ਆਨੰਦ ਅਨਦਿਨ।
ਰਾਤ ਨੇ ਜੋ ਪਰਮੇਸ਼ਰ ਦਾ ਰਾਤ ਨੇ Simran ਕਰਦੇ ਹੈ, ਰਾਤ ਨੇ Simran ਕਰਦੇ ਹੈ ਜੋ ਅਨਦਿਨ ਸਿਮਰੰਤ ਨਾਨਕ ਹਰ ਹਰੇ। ਰਾਤ ਨੇ ਜਿਹੜੇ ਸਿਮਰਦੇ ਆ ਨਾ ਹਰ ਹਰ ਪਰਮੇਸ਼ਰ ਨੂੰ, ਸਤਿਗੁਰੂ ਜੀ ਕਹਿੰਦੇ ਦਿਨ ਸਰੈਣ ਆਨੰਦ, ਉਹਨਾਂ ਨੂੰ ਰਾਤ ਅਵਿਦਿਆ ਦੀ ਨਿਵਰਤੀ ਹੋ ਕੇ ਦਿਨ ਗਿਆਨ ਦੇ ਕਰਕੇ ਆਨੰਦ ਹੈ, ਜਾਂ ਰਾਤ ਨੇ ਇੱਕ ਰਸ ਉਹਨਾਂ ਨੂੰ ਆਨੰਦ ਹੈ। ਜੋ ਰਾਤ ਨੇ ਇੱਕ ਰਸ ਪਰਮੇਸ਼ਰ ਦੇ ਨਾਮ ਨੂੰ ਸਤਿਗੁਰੂ ਸਾਹਿਬ ਜੀ ਕਹਿੰਦੇ Simran ਕਰਦੇ ਹੈ, ਉਹਨਾਂ ਦੇ ਜੀਵਨ ਹਰੇ ਭਰੇ ਹੋ ਗਏ ਹਨ ਮਹਾਰਾਜ ਦੀ ਕਿਰਪਾ ਕਰਕੇ।
ਹਰ ਦੇਖ ਦਰਸ਼ਨ ਇਛ ਪੁੰਨੀ, ਕੁਲ ਸੰਬੂਹਾ ਸਭ ਤਰੇ। ਦਿਨ ਸਰੈਣ ਆਨੰਦ ਅਨ ਦਿਨ, ਸਿਮਰੰਤ ਨਾਨਕ ਹਰ ਹਰੇ।
ਨਾਨਕ ਹਰ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।